ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੁਸੀਂ ਕਹਿੰਦੇ ਹੋ ਸਿੰਮੀ ਦੀਦੀ ਅੱਜ ਪਤਾ ਨਹੀਂ ਕਿਉਂ ਖਲਾਰਾ ਇੰਨਾ ਪਾ ਕੇ ਬੈਠੀ ਹੈ। ਖਲਾਰਾ ਅੱਜ ਮੈਂ ਤਾਂ ਪਾਇਆ ਹੈ, ਤੁਹਾਨੂੰ ਮੈਂ ਦੱਸਣ ਲੱਗੀ ਹਾਂ ਕਿ ਜਿਹੜੇ ਫੰਕਸ਼ਨ ਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਨਾ, ਉਹ ਫੰਕਸ਼ਨ ਬਹੁਤ ਹੀ ਜ਼ਿਆਦਾ ਨੇੜੇ ਆ ਗਿਆ। ਠੀਕ ਹੈ, ਤੇ ਹੁਣ ਤੁਸੀਂ ਵੇਖਣ ਲਈ ਹੋ ਜਾਓ ਸਾਰੇ ਜਾਣੇ ਤਿਆਰ, ਕਿਉਂਕਿ ਬਹੁਤ ਹੀ ਘੈਂਟ ਫੰਕਸ਼ਨ ਹੋਏਗਾ ਤੇ ਮੇਰੇ ਲਈ ਵੀ ਬਹੁਤ ਵਧੀਆ ਟਾਈਮ ਹੋਏਗਾ। ਠੀਕ ਹੈ ਨਾ? ਬਾਕੀ ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਤੁਹਾਡੇ ਸਾਰਿਆਂ ਦੇ ਮੈਂ ਵਿਊ ਦੇਖੇ ਸੀਗੇ, ਤੁਹਾਡੇ ਸਾਰਿਆਂ ਦੇ ਕਮੈਂਟ ਸੀਗੇ, ਤੁਸੀਂ ਸੋਚਦੇ ਸੀਗੇ ਕਿ ਸ਼ਾਇਦ ਦੀਦੀ ਨੇ ਮੈਰਿਜ ਕਰਵਾਉਣੀ ਹੈ। ਇੱਕ ਗੱਲ ਤੁਹਾਨੂੰ ਬਿਲਕੁਲ ਸਾਫ਼-ਸਾਫ਼ ਮੈਂ ਦੱਸ ਦਵਾਂ ਕਿ ਮੈਂ ਮੈਰਿਜ ਨਹੀਂ ਕਰਵਾਉਣੀ। ਜੇ ਤੁਸੀਂ ਸੋਚਦੇ ਹੋ ਨਾ ਕਿ ਦੀਦੀ ਨੇ ਸ਼ਾਇਦ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਹੈ, ਹਾਂ, ਮੇਰੀ ਜ਼ਿੰਦਗੀ 'ਚ ਨਵਾਂ ਮੋੜ ਜ਼ਰੂਰ ਹੈ, ਪਰਿਵਾਰ ਦੇ ਵਿੱਚ ਵਾਧਾ ਜ਼ਰੂਰ ਹੋਏਗਾ, ਪਰ ਮੇਰੀ ਮੈਰਿਜ ਜੇ ਸੋਚਿਆ ਜਾਵੇ, ਇਹ ਚੀਜ਼ ਮੈਂ ਬਿਲਕੁਲ ਵੀ ਨਹੀਂ ਸੋਚ ਸਕਦੀ ਕਿ ਮੈਂ ਮੈਰਿਜ ਕਰਵਾਉਣੀ। ਤੁਹਾਨੂੰ ਵੀ ਪਤਾ ਹੈ ਕਿ ਅੱਜ ਮੇਰੇ ਘਰ ਦੇ ਵਿੱਚ ਕੋਈ ਵੀ ਨਹੀਂ ਹੈ ਨਾ, ਮੈਂ ਤੇ ਮੇਰੀ ਭਤੀਜੀ ਆ। ਪਰ ਜੇ ਮੈਂ ਆਪਣੇ ਸਸੁਰਾਲ ਵਿੱਚ ਰਹਿੰਦੀ ਪਈ ਹਾਂ, ਸਹੁਰਿਆਂ ਦੇ ਘਰ ਦੇ ਵਿੱਚ, ਤੇ ਮੈਂ ਅਮਰ ਦੀਆਂ ਯਾਦਾਂ ਦੇ ਨਾਲ ਹੀ ਰਹਿੰਦੀ ਪਈ ਹਾਂ ਕਿ ਮੈਨੂੰ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਸਕੂਨ ਹੈ ਕਿ ਇੱਥੇ ਮੈਂ ਉਹਨਾਂ ਨਾਲ ਵਿਆਹ ਕੇ ਆਈ ਸੀਗੀ, ਇਹ ਮੇਰਾ ਕਮਰਾ ਏ, ਮਤਲਬ ਇਹਨਾਂ ਚੀਜ਼ਾਂ ਦੇ ਨਾਲ ਮੈਂ ਆਪਣਾ ਟਾਈਮ ਕੱਢਦੀ ਹਾਂ। ਠੀਕ ਹੈ ਨਾ? ਮੈਂ ਕਿਹਾ ਤੁਹਾਡੇ ਦਿਲ ਦੇ ਵਿੱਚ ਇਹ ਗੱਲ ਨਾ ਆਏ ਕਿ ਦੀਦੀ ਵਿਆਹ ਕਰਾਉਣ ਲੱਗੇ ਨੇ, ਵਿਆਹ ਕਰਾਉਣ ਲੱਗੇ ਨੇ। ਇਦਾਂ ਦੀ ਕੋਈ ਗੱਲ ਨਹੀਂ ਹੈ, ਇਦਾਂ ਦਾ ਮੈਂ ਕੁਝ ਵੀ ਨਹੀਂ ਸੋਚਦੀ। ਹੁਣ ਰਹਿ ਕੌਣ ਗਿਆ? ਮੈਂ ਤੇ ਮੇਰੀ ਭਤੀਜੀ। ਜਿਹੜਾ ਵੀ ਫੰਕਸ਼ਨ ਹੋਏਗਾ, ਹੋਏਗਾ ਸਾਡੇ ਦੋਨਾਂ ਦੇ ਵਿੱਚੋਂ ਹੀ, ਪਰ ਇਹ ਤੁਸੀਂ ਸੋਚਣਾ ਕਿ ਫੰਕਸ਼ਨ ਕੀ ਹੋਏਗਾ, ਕੀ ਨਹੀਂ ਹੋਏਗਾ। ਠੀਕ ਹੈ? ਇਸ ਕਰਕੇ ਹੀ ਮੈਂ ਖਲਾਰਾ ਪਾ ਕੇ ਬੈਠੀ ਹਾਂ ਤੇ ਇਸ ਕਰਕੇ ਹੀ ਮੈਂ ਆਪਣਾ ਟੈਚੀ ਖੋਲਣ ਲੱਗੀ ਹਾਂ। ਇਹਦੇ ਵਿੱਚੋਂ ਕਰਨ ਲੱਗੇ ਹਾਂ ਆਪਾਂ ਡਰੈਸਿਸ ਸਿਲੈਕਟ ਕਿ ਕਿਹੜੀ ਕਿਹੜੀ ਡਰੈਸਿਸ ਵੇਅਰ ਕਰਨੀਆਂ ਨੇ, ਮੈਂ ਕਿਹੜੀ ਵੇਅਰ ਕਰਨੀ ਹੈ, ਸ਼ਹਿਨਾਜ਼ ਨੇ ਕਿਹੜੀ ਵੇਅਰ ਕਰਨੀ ਹੈ। ਇਸ ਕਰਕੇ ਮੈਂ ਇੰਨਾ ਖਲਾਰਾ ਪਾਇਆ। ਬਹੁਤ ਹੀ ਘੈਂਟ ਫੰਕਸ਼ਨ ਤੁਹਾਡੇ ਸਾਹਮਣੇ ਆਉਣ ਵਾਲਾ। ਠੀਕ ਹੈ? ਇਹ ਫੰਕਸ਼ਨ ਆਪਾਂ ਕਰਨਾ ਕਿੱਥੇ ਹੈ? ਜਾਂ ਮੈਂ ਆਪਣੇ ਸਹੁਰੇ ਕਰਨਾ ਹੈ ਜਾਂ ਮੈਂ ਆਪਣੇ ਪੇਕੇ ਘਰ ਜਾ ਕੇ ਕਰਨਾ ਹੈ, ਕਿਉਂਕਿ ਇਹੋ ਹੀ ਦੋਨੋਂ ਘਰ ਨੇ। ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਦੋਵੇਂ ਇਕੱਲੀਆਂ ਵੀ ਨਹੀਂ ਕਰ ਸਕਦੀਆਂ। ਇੰਨਾ ਗੈਦਰਿੰਗ ਵਾਲਾ ਫੰਕਸ਼ਨ ਹੋਵੇ ਤੇ ਇਕੱਠੇ ਇਕੱਠੇ ਹੋ ਕੇ ਕੀਤਾ ਜਾਂਦਾ ਹੈ, ਮਤਲਬ ਇਕੱਲੀਆਂ ਤੇ ਆਪਾਂ ਕਰ ਨਹੀਂ ਸਕਦੀਆਂ, ਤੇ ਪੇਕਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ। ਉੱਥੇ ਤੁਹਾਨੂੰ ਪਤਾ ਮੇਰੇ ਮੰਮੀ ਨੇ, ਭਰਾ, ਭਾਬੀ, ਭਤੀਜਾ, ਭਤੀਜੀ। ਠੀਕ ਹੈ ਨਾ? ਕੋਈ ਵੀ ਫੰਕਸ਼ਨ ਹੋਵੇ, ਭੈਣ ਭਰਾਵਾਂ ਦੇ ਨਾਲ ਹੀ ਸੋਹਣਾ ਲੱਗਦਾ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਤੁਸੀਂ ਜਿੱਦਾਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ, ਇਦਾਂ ਹੀ ਮੇਰੇ ਇਹ ਫੰਕਸ਼ਨ ਵਾਲੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇਣਾ। ਇਦਾਂ ਹੀ ਇਹਦੇ ਨਾਲ ਨਾਲ ਤੁਹਾਨੂੰ ਆਪਾਂ ਆਪਣੀਆਂ ਜਿਹੜੀਆਂ ਦੂਸਰੀਆਂ ਵੀਡੀਓ ਨੇ ਨਾ, ਜਿਹੜੀਆਂ ਸੀਰੀਅਲ ਵਗੈਰਾ ਬਣਾਉਣੇ ਆਪਾਂ, ਉਹ ਵੀ ਨਾਲ ਨਾਲ ਵਿੱਚ ਵਿੱਚ ਬਣਾਉਂਦੇ ਰਵਾਂਗੇ। ਤੇ ਇਹਦੇ ਨਾਲ ਹੀ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.